ਜਿਹੜਾ ਸੱਭਿਆਚਾਰ ਹੈ, ਇਹ ਬੰਦੇ ਨੂੰ ਬਹੁਤ ਉੱਚਾ ਉਠਾ ਦਿੰਦਾ ਹੈ। ਇਸੇ ਕਰਕੇ ਸਾਰੀ ਗੁਰਬਾਣੀ ਰਾਗਾਂ ਦੇ ਵਿੱਚ ਹੈ, ਗਾਈ ਜਾਂਦੀ ਹੈ ਅਤੇ ਗਾਉਣ ਨਾਲ ਤੁਹਾਡਾ ਮਨ ਜਿਹੜਾ ਹੈ ਉਹ ਬਲ ਮਿਲਦਾ। ਜਿਵੇਂ ਉਹਨਾਂ ਆਖਿਆ ਚੱਕੀ ਉਸ ਦੀ, ਜੇ ਅਸੀਂ ਕਹੀਏ ਉਸ ਦੀ ਜਨਤਾ ਦੀ ਚੱਕੀ ਹੌਲੀ ਚੱਲਦੀ ਹੈ ਪਰ ਪੀਸਦੀ ਬਰੀਕ ਹੈ, ਕਿਉਂਕਿ ਉਸੇ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਸੋ ਜਨਤਾ ਦੀ ਚੱਕੀ ਬੜੀ ਬਰੀਕ ਪੀਸ ਦਿੰਦੀ ਹੈ ਫਿਰ, ਕਿਉਂਕਿ ਉਹ ਉਹਦੇ ਵਿੱਚ ਵੱਸਦਾ। ਇਸੇ ਤਰ੍ਹਾਂ ਹੀ ਜਦ ਅਸੀਂ ਗ੍ਰਾਮ ਸਭਾ ਦੀ ਗੱਲ ਕਰਦੇ ਹਾਂ, ਮੈਂ ਤਾਂ ਕੋਈ ਗਾਉਣ ਜਾਣਦਾ ਨਹੀਂ, ਨਾ ਮੈਂ ਕੋਈ ਗੀਤ ਲਿਖਣ ਜਾਣਦਾ। ਇਹ ਜਿਹੜੀ ਮੁਹਾਰਤ ਹੈ ਇਹ ਤੁਹਾਡੇ 'ਚੋਂ ਬਹੁਤ ਸਾਰਿਆਂ ਕੋਲ ਹੋਏਗੀ। ਜੇ ਅਸੀਂ ਇਹ ਗ੍ਰਾਮ ਸਭਾ ਦੀਆਂ ਚੋਣਾਂ 'ਚ ਕਿ ਗ੍ਰਾਮ ਸਭਾ, ਮੈਂ ਤਾਂ ਲੇਖ ਲਿਖ ਸਕਦਾ, ਪਿੱਛੇ ਅਸੀਂ ਇੱਕ ਲੜੀ ਤੋੜੀ ਸੀ ਜਿਹਦੇ 'ਚ ਔਰਤਾਂ ਦੀ ਸਿੱਖਿਆ 'ਤੇ ਗ੍ਰਾਮ ਸਭਾ, ਔਰਤਾਂ ਦੀ ਸਿਹਤ 'ਤੇ ਗ੍ਰਾਮ ਸਭਾ, ਔਰਤਾਂ ਦਾ ਸਸ਼ਕਤੀਕਰਨ 'ਤੇ ਗ੍ਰਾਮ ਸਭਾ, ਔਰਤਾਂ ਦੇ ਵਿੱਚ ਆਗੂ ਬਣਨ ਦੀ ਭੂਮਿਕਾ ਬਾਰੇ ਗ੍ਰਾਮ ਸਭਾ ਦੀ ਭੂਮਿਕਾ, ਔਰਤਾਂ ਦੇ ਰੁਜ਼ਗਾਰ ਬਾਰੇ ਗ੍ਰਾਮ ਸਭਾ ਦੀ ਭੂਮਿਕਾ, ਔਰਤਾਂ ਦੀ ਆਜ਼ਾਦੀ ਬਾਰੇ, ਕਿਉਂਕਿ ਅੱਜ ਵੀ ਔਰਤਾਂ ਕਈ ਜਗ੍ਹਾ 'ਤੇ ਉਹ ਨੇ, ਅਤੇ ਗ੍ਰਾਮ ਸਭਾ ਦੀ ਭੂਮਿਕਾ। ਕਿਉਂਕਿ ਗ੍ਰਾਮ ਸਭਾ ਨੂੰ ਜਦ ਤੱਕ ਅਸੀਂ ਇਸ ਤਰ੍ਹਾਂ ਗੀਤਾਂ 'ਚ ਨਾਟਕਾਂ 'ਚ ਨਹੀਂ ਲੈ ਕੇ ਜਾਂਦੇ, ਓਨਾ ਚਿਰ ਸਾਨੂੰ ਉਹ ਗੱਲ ਅਸੀਂ ਪੜ੍ਹੀ ਜਾਵਾਂਗੇ, ਬੋਲੀ ਜਾਵਾਂਗੇ, ਮੈਨੂੰ ਲੱਗਦਾ ਉਹ ਫਿਰ ਘਰ ਘਰ ਦੀ ਆਵਾਜ਼ ਬਣ ਜਾਂਦੀ ਹੈ। ਇਸੇ ਤਰ੍ਹਾਂ ਪਿੰਡ ਦੇ ਵਿਕਾਸ ਦੇ ਵਿੱਚ, ਪਿੰਡ ਦੇ ਵਿਕਾਸ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ 'ਚ ਚੰਗੇ ਬੰਦੇ ਲੀਡਰ ਪੈਦਾ ਕਰਨ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਦੇ ਵਾਤਾਵਰਨ ਨੂੰ ਠੀਕ ਕਰਨ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਦੇ ਅਰਥਚਾਰੇ ਨੂੰ ਠੀਕ ਕਰਨ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਵਿੱਚ ਰੁਜ਼ਗਾਰ ਦੀ ਉਸਾਰੀ ਲਈ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਦੀਆਂ ਸਾਂਝੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਸਾਂਭਣ ਅਤੇ ਉਹਨਾਂ ਦਾ ਵਧੀਆ ਉਪਯੋਗ ਕਰਨ ਦੇ ਵਿੱਚ ਗ੍ਰਾਮ ਸਭਾ ਦੀ ਭੂਮਿਕਾ, ਸਰਕਾਰੀ ਅਧਿਕਾਰੀਆਂ ਦੇ ਪਿੰਡ ਉੱਤੇ ਫਾਲਤੂ ਰੋਬ ਨੂੰ ਰੋਕਣ ਵਿੱਚ ਗ੍ਰਾਮ ਸਭਾ ਦੀ ਭੂਮਿਕਾ, ਸਰਕਾਰੀ ਅਧਿਕਾਰੀਆਂ ਕਰਮਚਾਰੀਆਂ ਨੂੰ ਜਵਾਬਦੇਹ ਬਣਾਉਣ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ, ਇਹ ਬੜੇ ਗੀਤ ਲਿਖੇ ਜਾ ਸਕਦੇ ਨੇ। ਦਬੇ ਕੁਚਲਿਆਂ ਨੂੰ ਸਵੈਮਾਨ ਖੜ੍ਹੇ ਹੋਣ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ, ਆਪਦਾ ਹੱਕ ਮੰਗਣ ਵਾਸਤੇ ਲੋਕਾਂ ਦਾ ਸਸ਼ਕਤੀਕਰਨ ਵਿੱਚ ਗ੍ਰਾਮ ਸਭਾ ਦੀ ਭੂਮਿਕਾ, ਆਪਸੀ ਭਾਈਚਾਰਾ ਬਰਕਰਾਰ ਰੱਖਣ ਵਾਸਤੇ ਜਾਂ ਦੁਬਾਰਾ ਸਥਾਪਿਤ ਕਰਨ ਵਾਸਤੇ ਜਿੱਥੇ ਕਿਤੇ ਟੁੱਟਿਆ ਹੋਵੇ ਗ੍ਰਾਮ ਸਭਾ ਦੀ ਭੂਮਿਕਾ, ਪਿੰਡ 'ਚੋਂ ਧੜੇਬੰਦੀ ਖਤਮ ਕਰਨ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ। ਸਰਕਾਰੀ ਸਕੀਮਾਂ 'ਚੋਂ ਭ੍ਰਿਸ਼ਟਾਚਾਰ ਖਤਮ ਕਰਨ ਦੀ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ। ਧਨ ਤੇ ਬਾਹੂਬਲ ਦਾ ਮੁਕਾਬਲਾ ਕਰਨ ਵਾਸਤੇ, ਉਹਨਾਂ ਦਾ ਪ੍ਰਭਾਵ ਘਟਾਉਣ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ। ਸੋ ਜਦ ਅਸੀਂ ਇਸ ਤਰ੍ਹਾਂ ਦੇ ਗੀਤ ਨਾਟਕ ਤਿਆਰ ਕਰਦੇ ਹਾਂ ਤਾਂ ਬਹੁਤ ਇਹਦਾ ਪ੍ਰਭਾਵ ਪੈਂਦਾ। ਮੈਂ ਤਾਂ ਕਹਿਣਾ, ਅਸੀਂ ਸਾਖਰਤਾ ਮੁਹਿੰਮ ਸ਼ੁਰੂ ਕੀਤੀ ਸੀ, ਉਹਦੇ 'ਚ ਸਾਖਰਤਾ ਕੀ ਕਰੇਗੀ ਸਾਰੇ ਕਾਸੇ ਦੇ ਵਿੱਚ। ਫਿਰ ਸੂਰਜ ਗ੍ਰਹਿਣ 'ਤੇ ਕਰੀ, ਉਹ ਸੂਰਜ ਗ੍ਰਹਿਣ ਦੇ ਉੱਤੇ ਗੀਤ ਨੇ। ਫਿਰ ਅਸੀਂ ਸਿਹਤ ਦੇ ਉੱਤੇ ਕਰੀ, ਸਿਹਤ ਦੇ ਉੱਤੇ ਗੀਤ ਨੇ। ਔਰਤਾਂ ਦੇ ਸਸ਼ਕਤੀਕਰਨ 'ਤੇ ਕਰੀ ਤਾਂ ਔਰਤਾਂ ਦੇ ਗੀਤ ਨੇ। ਜਿਵੇਂ ਇੱਕ ਗੀਤ ਉਹ ਹਰਿਆਣੇ ਦੀਆਂ ਲੜਕੀਆਂ ਗਾਉਂਦੀਆਂ ਸੀ, ਓ ਦੇਖੋ ਲੋਗੋ, ਓ ਦੇਖੋ ਲੋਗੋ, ਉਹ ਤੋ ਬਹਿਨੇ ਆਤੀ ਹੈ, ਉਹ ਤੋ ਆਏਂਗੀ, ਨਿਆ ਜ਼ਮਾਨਾ ਲਾਏਂਗੀ, ਓ ਦੇਖੋ ਲੋਗੋ, ਨਿਆ ਜ਼ਮਾਨਾ ਲਾਏਂਗੀ। ਉਹ ਔਰਤ ਨੂੰ ਮਿਲਦੀ ਹੈ ਤਾਕਤ। ਔਰਤ ਕਹਿੰਦੀ ਹੈ, ਮੈਨੂੰ ਵੀ ਵਿੱਦਿਆ ਪੜ੍ਹਾ ਦੇ ਬਾਬਲਾ, ਤੇਰਾ ਕੇ ਘਟ ਜਾਗਾ ਰੇ, ਮੈਨੂੰ ਵੀ ਵਿੱਦਿਆ ਪੜ੍ਹਾ ਦੇ ਬਾਬਲਾ, ਤੇਰਾ ਕੇ ਘਟ ਜਾਗਾ ਰੇ, ਮੇਰੇ ਮਾਥੇ ਕਾ ਕਾਲਾ ਬਾਦਲ ਮਿੰਟੋਂ ਮੇਂ ਛਟ ਜਾਗਾ ਰੇ, ਮੇਰੇ ਮਾਥੇ ਕਾ ਕਾਲਾ ਬਾਦਲ ਮਿੰਟੋਂ ਮੇਂ ਛਟ ਜਾਗਾ ਰੇ। ਵਿਗਿਆਨਿਕ ਸੋਚ ਬਾਰੇ ਜੇ ਅਸੀਂ ਕਰ ਰਹੇ ਸੀ ਤਾਂ ਇਹ ਸਭ ਕਿਉਂ, ਇਹ ਸਭ ਕਿਉਂ, ਕਿੱਕਰਾਂ ਦੇ ਅੰਬ ਕਿਉਂ ਨਹੀਂ ਲੱਗਦੇ? ਸੋਚੋ, ਸੋਚੋ, ਸੋਚੋ। ਬਿੱਲੀਆਂ ਦੇ ਖੰਭ ਕਿਉਂ ਨਹੀਂ ਲੱਗਦੇ? ਸੋਚੋ, ਸੋਚੋ, ਸੋਚੋ। ਸੋ ਜਦ ਅਸੀਂ ਕਿਸੇ ਵੀ ਗੱਲ ਦੇ ਉੱਤੇ ਕਰਦੇ ਹਾਂ, ਜੇ ਅਸੀਂ ਬੱਚਿਆਂ ਦੀ ਸਿਹਤ ਵਾਸਤੇ ਕਰ ਰਹੇ ਸੀ, ਮੈਂ ਸਾਰਾ ਤਾਂ ਦੱਸ ਰਿਹਾ ਵੀ ਕਿਉਂਕਿ ਇੱਥੇ ਕਲਾਕਾਰਾਂ ਵਾਸਤੇ, ਕਿਉਂਕਿ ਬਾਕੀ ਤਾਂ ਗੱਲਾਂ hamirsingh ਨੇ ਬਹੁਤ ਕਰ ਦੇਣੀਆਂ ਨੇ ਸਾਰੀਆਂ, ਮੈਂ ਉਸ ਪਾਸੇ ਜਾ ਨਹੀਂ ਰਿਹਾ ਜਾਣ ਕੇ। ਅਤੇ ਉਹਦੇ ਵਿੱਚ ਆਮ ਤੌਰ 'ਤੇ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਬਈ ਸਾਡੀਆਂ ANM, ਸਾਡੀਆਂ ਉਹ LHV, ਉਹ ਸਾਰੀਆਂ ਜਾ ਕੇ ਡਾਕਟਰ ਵੀ ਬੱਚੇ ਨੂੰ ਉੱਪਰਲਾ ਭੋਜਨ ਦੇਣਾ ਚਾਹੀਦਾ। ਜਦੋਂ 6 ਮਹੀਨਿਆਂ ਦਾ ਹੋ ਜਾਵੇ ਉਦੋਂ ਖਿਲਾਉਣਾ ਸ਼ੁਰੂ ਕਰ ਦਿਓ ਅਤੇ 9-10 ਮਹੀਨਿਆਂ ਤੱਕ ਉਹ ਜੋ ਘਰ 'ਚ ਬਣਦਾ ਉਹ ਸਾਰਾ ਖਾਣ ਲੱਗ ਜਾਏ ਤਾਂ ਉਹ ਠੀਕ ਰਹੇਗਾ। ਉਹਦੇ ਵਿੱਚ ਕਹਿੰਦੇ, ਬੀਬੀ ਉਹ ਅੱਧੀ ਦਾ ਤਾਂ ਪੰਜਾਬੀ ਵੀ ਨਹੀਂ ਆਉਂਦੀ, ਉਹ ਨਾ ਕੇਲਾ ਬਨਾਨਾ ਮੈਸ਼ ਕਰਕੇ ਦੇ ਦੇਣਾ। ਉਹ ਵਿਚਾਰੀ ਨੂੰ ਪਤਾ ਹੀ ਨਹੀਂ ਪੇਂਡੂ ਔਰਤ ਨੂੰ ਵੀ ਮੈਸ਼ ਕੀ ਹੁੰਦਾ, ਆਲੂ ਮੈਸ਼ ਕਰਕੇ ਅਸੀਂ ਬਣਾਤਾ ਦਲੀਆ ਖਿਚੜੀ ਕੇਲਾ ਆਲੂ, ਦਲੀਆ ਖਿਚੜੀ ਕੇਲਾ ਆਲੂ, ਗੁੜ ਘੀ ਸ਼ੱਕਰਕੰਦੀ ਤੇ ਕਚਾਲੂ, ਗੁੜ ਘੀ ਸ਼ੱਕਰਕੰਦੀ ਤੇ ਕਚਾਲੂ, ਮਾਂ ਦੇ ਦੁੱਧ ਨਾਲ ਕਰ ਦਿਓ ਚਾਲੂ, ਨੰਨੇ ਮੁੰਨੇ ਦੀ ਇਹੋ ਖੁਰਾਕ, ਸਿਹਤ ਬਣੇ ਫਿਰ ਆਪੇ ਆਪ। ਉਹਨੂੰ ਯਾਦ ਰਹੇਗਾ ਵੀ ਆਹ ਚੀਜ਼ਾਂ ਨੇ ਜਿਹੜੀਆਂ ਮੈਂ ਇਹਨੂੰ ਖਿਲਾ ਸਕਦੀ ਹਾਂ ਘਰ 'ਚੋਂ। ਸੋ ਮੈਂ ਇਸ ਵਾਸਤੇ ਬੇਨਤੀ ਕਰ ਰਿਹਾ ਵੀ ਹਰ ਚੀਜ਼ ਦੇ ਉੱਤੇ ਜਿਹੜੇ ਸਲੋਗਨ ਨੇ, ਜਿਵੇਂ ਇੱਕ ਸਲੋਗਨ ਬੜਾ, ਨਾਅਰਾ ਬੜਾ ਲੋਕਾਂ 'ਚ ਜੰਮਿਆ ਉਦੋਂ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਜਾਂ ਇੱਕ ਟੱਪੇ, ਛੈਣੇ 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 ਵਿੱਦਿਆ ਪੜ੍ਹਾਵੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਸੋ ਇਹ ਜਦ ਅਸੀਂ ਕਰਦੇ ਹਾਂ, ਜੇ ਅਸੀਂ ਇਸ ਪਾਸੇ ਨੂੰ ਤੁਰਦੇ ਹਾਂ, ਤਾਂ ਜੇ ਔਰਤ ਦੀ ਵਿੱਦਿਆ ਦੀ ਗੱਲ ਹੈ, ਮੇਰੇ ਪੱਲੇ ਕੀ ਵੇ ਲੋਕੋ ਮੇਰੇ ਪੱਲੇ ਕੀ, ਮੇਰੇ ਪੱਲੇ ਕੀ ਵੇ ਲੋਕੋ ਮੇਰੇ ਪੱਲੇ ਕੀ, ਪੇਕੇ ਘਰ ਹਾਂ ਮੈਂ ਧਨ ਬਗਾਨਾ, ਸਹੁਰੀ ਬਗਾਨੀ ਧੀ ਵੇ ਲੋਕੋ ਮੇਰੇ ਪੱਲੇ ਕੀ ਵੇ ਲੋਕੋ ਮੇਰੇ ਪੱਲੇ ਕੀ। ਔਰਤ ਜਦ ਕਹਿੰਦੀ ਹੈ ਖੜੀ ਹੋ ਕੇ, ਉਹਨੂੰ ਪਤਾ ਲੱਗਦਾ ਮੇਰੇ ਪੱਲੇ ਤੁਸੀਂ ਛੱਡੋਗੇ ਨਹੀਂ, ਤੁਸੀਂ ਮਰਦ ਪ੍ਰਧਾਨ ਸਮਾਜ ਇਹ ਕਰੋਗੇ ਮੇਰੇ ਨਾਲ। ਜਦ ਔਰਤ ਕਹਿੰਦੀ ਹੈ ਮੈਂ ਔਰਤ ਹਾਂ ਜੱਗ ਦੀ ਜਾਨੀ, ਮੇਰੀ ਦਰਦ ਕਹਾਣੀ ਵੇ, ਸੁਣ ਸਕਦਾ ਹੈ ਤਾਂ ਸੁਣ ਕੇ ਜਾਵੀਂ ਮੇਰੀ ਕਥਾ ਪੁਰਾਣੀ ਵੇ, ਮੈਂ ਜੰਮੀ ਤਾਂ ਸੋਗ ਪਿਆ, ਕਿਸੇ ਨੇ ਦਿੱਤੀਆਂ ਵਧਾਈਆਂ ਵੇ, ਨਿੰਮ ਨਾ ਬੰਨੀ ਬੂਹੇ ਅੱਗੇ, ਨਾ ਡੂਮਾਂ ਨਾ ਨਾਈਆਂ ਵੇ, ਬਾਪੂ ਮੱਥਾ ਫੜ ਕੇ ਬਹਿ ਗਿਆ, ਮਾਂ ਨੇ ਅੰਨ ਨਾ ਪਾਣੀ ਵੇ, ਮੈਂ ਔਰਤ ਹਾਂ ਜੱਗ ਦੀ ਜਨਨੀ, ਮੇਰੀ ਦਰਦ ਕਹਾਣੀ ਵੇ। ਉਹਨੂੰ ਧੂਹ ਪੈਂਦੀ ਹੈ ਵੀ ਹਾਂ ਗਲਤ ਹੈ, ਇਹ ਤਾਂ ਕੁਛ ਕਰਨ ਵਾਲਾ, ਇਹ ਹਕੀਕਤ ਹੈ। ਇੱਦਾਂ ਜਦ ਅਸੀਂ ਕਿਸਾਨ ਦੇ ਕਰਜ਼ੇ ਦੀ ਗੱਲ ਸੁਣਾਉਂਦੇ ਹਾਂ, ਜਦ ਅਸੀਂ ਉਹਦੀ ਖੁਦਕੁਸ਼ੀ ਦੀ ਗੱਲ ਸੁਣਾਉਂਦੇ ਹਾਂ, ਜਦ ਮਜ਼ਦੂਰ ਦੇ manrega ਦੀ ਦਿਹਾੜੀ ਨਾ ਮਿਲਣ ਦੇ ਉੱਤੇ ਗੀਤ ਲਿਖਦੇ ਹਾਂ, ਜਦ ਉਹਦਾ ਕਾਰਡ ਨਾ ਬਣਨ 'ਤੇ ਗੀਤ ਲਿਖਦੇ ਹਾਂ, ਜਦ ਉਹਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲਦਾ ਉਹਦਾ ਗੀਤ ਲਿਖਦੇ ਹਾਂ, ਜਦ ਉਹਨੂੰ ਕਈ ਪੜ੍ਹੇ ਲਿਖੇ ਬੁੱਧੀਜੀਵੀ ਕਹਿੰਦੇ ਨੇ manrega 'ਤੇ ਜੇ ਇੰਨਾ ਪੈਸਾ ਲੱਗ ਗਿਆ ਦੇਸ਼ ਦਾ ਭੱਠਾ ਬਹਿ ਜੂ, ਉਹ 'ਤੇ ਗੀਤ ਲਿਖਦੇ ਹਾਂ। ਜਦ ਅਸੀਂ ਗੀਤ ਲਿਖਦੇ ਹਾਂ, ਨਾਟਕ ਕਰਦੇ ਹਾਂ, ਜਿਹੜੇ ਬੁੱਧੀਜੀਵੀ ਕਹਿੰਦੇ ਨੇ ਜੇ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ ਦੇਸ਼ ਦਾ ਭੱਠਾ ਬਹਿ ਜੂ, ਦੇਸ਼ ਦਾ ਅਰਥਚਾਰਾ ਡੁੱਬ ਜੂ। ਪਰ ਜਿੱਦੇ ਅੰਬਾਨੀਆਂ ਅਡਾਨੀਆਂ ਦਾ ਹੋਣੀ ਮਿਸਟਰ ਕਰਦ, ਜਿਹੜੇ ਇਹਨਾਂ ਦੇ ਪਿਛਲੀ ਲੋਕ ਸਭਾ 'ਚ ਰਾਜ ਵਿੱਤ ਮੰਤਰੀ ਸੀਗੇ, ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ 5 ਸਾਲਾਂ 'ਚ, ਇਹ ਸਰਕਾਰ ਨੇ ਜਿਹੜੀ ਹੁਣ ਵੀ ਹੈ, 5 ਸਾਲਾਂ ਦੇ ਵਿੱਚ ਬੈਂਕਾਂ ਦਾ ਜਿਹੜਾ ਡੁੱਬ ਗਿਆ ਸੀ ਪੈਸਾ ਕਾਰਪੋਰੇਟ ਵੱਲ, ਉਹ 11.90 ਲੱਖ ਕਰੋੜ ਮਾਫ ਕਰਿਆ। ਉਹਦੇ ਵਿੱਚੋਂ ਅੱਧੇ ਤੋਂ ਵੱਧ ਵੱਡੇ ਕਾਰਪੋਰੇਟਾਂ ਦਾ। ਉਹ 12 ਲੱਖ ਕਰੋੜ ਦਾ ਕਰਜ਼ਾ ਮਾਫ ਕਰਿਆ ਜਾ ਸਕਦਾ ਹੈ ਕਿ ਕਿਸਾਨਾਂ ਦਾ ਤਾਂ ਪੂਰੇ ਮੁਲਕ ਦਾ ਹੀ 12-13 ਲੱਖ ਕਰੋੜ ਬਣਦਾ।
ਉਹ ਕਿਉਂ ਨਹੀਂ ਮਾਫ ਹੋ ਸਕਦਾ? ਉਹਦੇ ਨਾਲ ਕਿਵੇਂ ਜਿਹੜਾ ਅਰਥਚਾਰਾ ਉਹ ਡੁੱਬ ਜਾਏਗਾ। ਫਿਰ ਅਸੀਂ ਦੇਖਦੇ ਹਾਂ ਆਹ ਰੋਜ਼ ਦਲ ਬਦਲੀਆਂ ਹੋ ਰਹੀਆਂ ਨੇ, ਭੱਜ ਭੱਜ ਕੇ ਉਹ ਇੱਧਰ ਜਾ ਰਿਹਾ, ਉੱਧਰ ਜਾ ਰਿਹਾ, ਉਹ ਜਾ ਰਿਹਾ। ਕਰਨੈਲ ਸਿੰਘ ਜੀ ਕਹਿ ਕੇ ਵੀ ਗਏ ਨੇ ਸ਼ਾਇਦ ਵੀ ਜਿਹੜਾ ਬੰਦਾ, ਵੈਸੇ ਤਾਂ ਇੱਥੇ ਪਾਰਟੀਆਂ ਦੀ ਚੋਣ ਨਹੀਂ ਹੁੰਦੀ, ਜਿੱਥੇ ਵੀ ਚੋਣ ਹੁੰਦੀ ਹੈ ਉਹਨੂੰ ਕੋਈ ਅੱਖ ਸ਼ਰਮ ਰਹੇ, ਉਹਦੇ ਉੱਤੇ ਕੋਈ ਦਬਾਅ ਰਹੇ। ਜੇ ਉਹਦੇ ਉੱਤੇ ਲੋਕਾਂ ਦਾ ਦਬਾਅ ਨਹੀਂ, ਨਾ ਪਾਰਟੀਆਂ ਨੂੰ ਕੋਈ ਸ਼ਰਮ ਹੈ, ਨਾ ਜਿਹੜੇ ਉਹਨਾਂ ਦੇ ਨੁਮਾਇੰਦੇ ਉਹਨਾਂ ਨੂੰ। ਔਰ ਹੱਲ ਕੀ ਹੈ, ਮਤਲਬ ਦੁਖਾਂਤ ਕੀ ਹੈ? ਦੁਖਾਂਤ ਇਹ ਹੈ ਵੀ MLA ਕਰਦਾ, ਅਸਤੀਫਾ ਦਿੰਦਾ, ਦੂਜੀ ਪਾਰਟੀ ਰਲ ਜਾਂਦਾ, ਉੱਥੋਂ ਹੀ ਚੋਣ ਲੜਨ ਲੱਗ ਜਾਂਦਾ। ਦਿਹਾੜੀ ਕਰਦੇ ਹੋਰ ਜਾ ਕੇ ਵੋਟਾਂ ਪਾਉਂਦੇ ਲਾਈਨਾਂ 'ਚ ਖੜ੍ਹ ਕੇ, ਪੈਸਾ ਖਜ਼ਾਨੇ ਦਾ ਲੱਗਦਾ, ਉਹ ਆਪਣੀ ਐਸ਼ ਕਰਦਾ ਵੀ ਕਿਉਂਕਿ ਹੁਣ ਇਹ ਪਾਰਟੀ ਜਿਹਦੇ 'ਚੋਂ MLA ਬਣਿਆ ਉਹ ਤਾਂ ਰਾਜ ਨਹੀਂ ਕਰ ਰਹੀ, ਆਪਾਂ ਤਾਂ ਆਪਦਾ ਵਪਾਰ ਚਲਾਉਣਾ, ਆਪਾਂ ਹੁਣ ਰਾਜ ਕਰਨ ਵਾਲੀ ਚੋਣ 'ਚ ਉੱਥੇ ਚੋਣ ਲੜਦਾ। ਤਲਵੰਡੀ ਸਾਬੋ 'ਚ ਸਾਹਮਣੇ ਗੱਲ ਹੋਈ ਆ, ਹੁਣ ਜਲੰਧਰ 'ਚ ਹੋ ਰਹੀ ਆ ਉਸੇ ਜਗ੍ਹਾ ਤੋਂ। ਭਾਈ ਤੈਨੂੰ ਉਹ ਫਿਰ ਤੂੰ MLA ਤਾਂ ਹੈਗਾ ਹੀ ਸੀ, ਕੋਈ ਨਹੀਂ ਪੁੱਛਦਾ ਸਮਾਜ 'ਚ। ਇਹ ਜਿੱਦੇ ਪੰਚਾਇਤਾਂ ਤਕੜੀਆਂ ਹੋਣਗੀਆਂ, ਜਿੱਦੇ ਗ੍ਰਾਮ ਸਭਾਵਾਂ ਤਕੜੀਆਂ ਹੋਣਗੀਆਂ, ਜਿੱਦੇ ਵਾਰਡ ਸਭਾਵਾਂ ਤਕੜੀਆਂ ਹੋਣਗੀਆਂ, ਹਾਲਾਂਕਿ ਅਜੇ ਤਾਂ ਨੋਮੀਨੇਟ ਹੀ ਨਾਮਜ਼ਦ ਹੀ ਕਰਦੇ ਨੇ, ਪਰ ਜਿੱਦੇ ਚੁਣੀਆਂ ਜਾਣ ਲੱਗੀਆਂ, ਚੁਣੀਆਂ ਨਹੀਂ, ਉਹ ਸੰਵਿਧਾਨਕ ਤੌਰ 'ਤੇ ਗ੍ਰਾਮ ਸਭਾ ਜਿਵੇਂ ਉੱਦਾਂ ਹੀ ਵਾਰਡ ਸਭਾ, ਉਹ ਵਾਰਡ ਸਭਾ ਹਕੀਕਤ 'ਚ ਕੰਮ ਕਰਨ ਲੱਗ ਗਈ ਅਤੇ ਉੱਦੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਭੱਜ ਕੇ ਜਾ ਕੇ ਸਾਡੇ ਖਰਚੇ ਕਰਾਉਣੇ, ਸਾਡੇ ਖਜ਼ਾਨੇ 'ਤੇ ਬੋਝ ਪਾਉਣਾ। ਜੇ ਗਰੀਬ ਆਦਮੀ ਦੇ ਬੱਚੇ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦਾ ਹੈ, ਫਿਰ ਉਹ ਕਹਿੰਦੇ ਇਹਨਾਂ ਨੂੰ ਚਮੜਾ ਰਹੇ ਹੋ, ਇਹ ਤਾਂ ਅਫਸਰ ਬਣ ਗਏ। ਉਹ ਭਾਈ ਉਹਨਾਂ ਦੇ ਅਫਸਰਾਂ ਨੂੰ ਤਾਂ ਦਿੱਤਾ ਹੀ ਨਹੀਂ ਜਾ ਰਿਹਾ, ਉਹ ਤਾਂ ਦਿੱਤਾ ਹੀ ਉਹਦੇ 'ਤੇ ਸੀਮਾ ਹੈ ਵੀ ਜਿਹਦੀ ਇੰਨੀ ਆਮਦਨ ਨੂੰ ਨਹੀਂ ਮਿਲਣਾ। ਸੋ ਸਾਡਾ ਜਿਹੜਾ ਪੂਰੇ ਦਾ ਪੂਰਾ ਅਰਥਚਾਰੇ ਦੇ ਮਾਹਰ ਨੇ, ਸਮਾਜ ਸ਼ਾਸਤਰ ਦੇ ਮਾਹਰ ਨੇ, ਰਾਜਨੀਤੀ ਸ਼ਾਸਤਰ ਦੇ ਮਾਹਰ ਨੇ, ਮੈਂ ਤਾਂ ਹੁਣ ਕਹਾਂਗਾ ਅਧਿਆਤਮਵਾਦ ਦੇ ਵੀ, ਜੋ ਰੂਹਾਨੀ ਮਾਰਗਦਰਸ਼ਕ ਵੀ ਕਹਿੰਦੇ ਨੇ, ਉਹ ਸਾਰੇ ਆਪ ਤਾਂ ਐਸ਼ ਕਰਦੇ ਨੇ, ਆਪਦਾ ਭੋਰਾ ਨਹੀਂ ਛੱਡਣ ਨੂੰ ਤਿਆਰ, ਲੋੜ ਤੋਂ ਵਾਧੂ ਲੈਂਦੇ ਨੇ, ਪਰ ਸਾਨੂੰ ਸਿੱਖਿਆ ਦਿੰਦੇ ਰਹਿੰਦੇ ਨੇ। ਉਹ ਕਹਿੰਦੇ ਆਪ ਨਵੰਜੇ ਸਹੁਰੇ ਔਰ ਨਬੱਤਾਂ ਦੇ। ਇਹਨਾਂ ਗੱਲਾਂ ਨੂੰ ਖਤਮ ਕਰਨ ਵਾਸਤੇ ਆ IDP ਸਾਰੀ ਲੱਗੀ ਹੈ, ਪਿੰਡ ਬਚਾਓ ਪੰਜਾਬ ਬਚਾਓ ਲੱਗਿਆ ਹੋਇਆ। ਮੈਂ ਤਾਂ ਵੈਸੇ ਹੈਰਾਨ ਹੁੰਦਾ ਬਈ ਇਹਨਾਂ ਨੂੰ ਮੇਰੇ ਬਹੁਤ ਮਤਭੇਦ ਨੇ ਵੀ ਤੁਸੀਂ ਇੰਨਾ ਟਾਈਮ ਲਾਉਂਦੇ ਹੋ, ਪਰ ਮੈਨੂੰ ਅੱਜ ਤੱਕ ਇਸ ਗੱਲ ਦੇ ਉੱਤੇ ਕਦੀ ਵੀ ਇੱਕ ਰੱਤੀ ਮਾਸਾ ਵੀ ਇਹ ਨਹੀਂ ਹੋਇਆ ਵੀ ਇਹ ਬੰਦੇ ਮਾੜੇ ਨੇ। ਗਲਤੀ ਹੋ ਸਕਦੀ ਹੈ, ਮੈਂ ਵੀ ਕਰਦਾ ਗਲਤੀ, ਮੈਂ ਸਰਜਰੀ ਇੰਨੀ ਸਰਜਰੀ ਪੜ੍ਹ ਕੇ ਵੀ ਗਲਤੀ ਕਰ ਜਾਂਦਾ ਕਿਤੇ ਕਿਤੇ ਆਪਰੇਸ਼ਨ 'ਚ, ਗਲਤੀ ਹਰੇਕ ਬੰਦਾ ਕਰਦਾ, ਪਰ ਇਹ ਬੰਦਾ ਇਮਾਨਦਾਰੀ ਨਾਲ ਮਿਹਨਤ ਨਾਲ ਚੱਲੇ ਹੋਏ ਨੇ। ਸੋ ਸਾਡੇ ਤਾਂ ਐਵੇਂ ਨਾਂ ਸਾਡੇ ਵਰਗੇ ਵਿਹਲੜਾਂ ਦਾ ਇਹ ਲੈ ਲੈਂਦੇ ਨੇ, ਕੋਈ ਬਹੁਤਾ ਸਾਡਾ ਯੋਗਦਾਨ ਨਹੀਂ ਹੈ ਇਹਦੇ ਵਿੱਚ। ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਵੀ ਅਸੀਂ ਜਿੱਥੇ ਜਿੱਥੇ ਜਿਵੇਂ ਹੁਣ ਅਸੀਂ ਸੋਚਦੇ ਹਾਂ ਪਿੰਡ ਬਚਾਓ ਪੰਜਾਬ ਬਚਾਓ ਦਾ ਵੱਡੇ ਸਾਰੇ, ਕਿਉਂਕਿ ਕਰਨੈਲ ਸਿੰਘ ਜੀ ਬੜੇ ਸੋਹਣੇ ਦੱਸਦੇ ਵੀ ਅਸੀਂ ਕੀ ਚਾਹੁੰਦੇ ਹਾਂ, ਅਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਪਿੰਡ ਬਚਾਓ ਪੰਜਾਬ ਬਚਾਓ ਵੱਲੋਂ, ਵੀ ਭਾਈ ਆਪਦੀਆਂ ਸਿਰ ਕਾਹਨੂੰ ਪੜਵਾਉਂਦੇ ਹੋ, ਘੱਟੋ ਘੱਟ ਭਾਈਚਾਰਾ ਤਾਂ ਰੱਖੋ। ਆਪਦੇ MLA ਨੂੰ ਕਹਿ ਦਿਓ, ਆਪਦੀ ਪਾਰਟੀ ਦੇ ਹਲਕਾ ਇੰਚਾਰਜ ਨੂੰ ਕਹਿ ਦਿਓ, ਹਾਲਾਂਕਿ ਹਲਕਾ ਇੰਚਾਰਜ ਗੈਰ ਸੰਵਿਧਾਨਕ ਹੈ ਮੇਰੇ ਹਿਸਾਬ ਨਾਲ, ਚੁਣੇ ਹੋਏ MLA ਦੀ ਉਹ ਹੋਣੀ ਚਾਹੀਦੀ ਹੈ ਨਾ, ਹਾਰੇ ਹੋਏ ਦਾ ਥੋੜ੍ਹਾ ਹੈ, ਲੋਕਾਂ ਨੇ ਹੋਰ ਨੂੰ ਚੁਣਿਆ, ਚੱਲਦੀ ਹੋਰ ਦੀ ਹੈ। ਸੋ ਉਹਨਾਂ ਨੂੰ ਕਹਿ ਦਿਓ, ਪਾਰਟੀ ਲੀਡਰ ਨੂੰ ਕਹਿ ਦਿਓ ਵੀ ਜਨਾਬ ਸਾਡੇ ਫਾਟਕ ਨਾ ਪਾਓ। ਜਿਵੇਂ ਕੋਈ ਪਿੰਡ ਦਾ ਚੌਧਰੀ, ਘੜੰਮ ਚੌਧਰੀ ਆ ਕੇ ਘਰ ਦੇ ਦੋ ਭਰਾਵਾਂ ਭੈਣਾਂ ਨੂੰ ਲੜਾਉਣਾ ਚਾਹੁੰਦਾ ਹੋਵੇ, ਮਤਭੇਦ ਉਹਨਾਂ ਦੇ ਹੋ ਸਕਦੇ ਨੇ, ਝਗੜਾ ਹੋ ਸਕਦਾ ਹੈ, ਪਰ ਉਹ ਝਗੜੇ ਨੂੰ ਵਧਾਉਣਾ ਚਾਹੁੰਦਾ ਹੈ। ਉਹ ਕਹਿੰਦੇ ਲੱਸੀ 'ਤੇ ਲੜਾਈ ਦਾ ਕੀ ਵਧਾਉਣਾ, ਬੜੀ ਸੌਖਾ। ਸੋ ਉਹ ਵਧਾਉਣ ਵਾਲੇ ਨੂੰ ਕਹਿ ਦਿਓ ਵੀ ਭਾਈ ਸਾਹਿਬ ਤੁਸੀਂ ਜਾਓ, ਅਸੀਂ ਆਪੇ ਸਮਝੌਤਾ ਕਰ ਲਾਂਗੇ। ਇਹ ਗੱਲ ਮੈਂ ਉਰੇ ਖੜ੍ਹ ਕੇ ਨਹੀਂ ਕਹਿ ਰਿਹਾ, ਮੈਂ ਤਾਂ ਕਹਿਣਾ ਵੀ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ। ਮੈਨੂੰ ਇੱਕ ਵਾਰੀ ਮੇਰੇ ਪਿਤਾ ਜੀ ਨਾਲ ਮੇਰੇ ਕੋਈ ਮਤਭੇਦ ਹੋ ਗਏ ਅਤੇ ਸਾਡੇ ਗੁਆਂਢ ਤੋਂ ਇੱਕ ਲਾਲਾ ਜੀ ਆਏ, ਮੈਨੂੰ ਕਹਿੰਦੇ ਬੇਟਾ ਇਸ ਤਰ੍ਹਾਂ ਹੁੰਦਾ। ਮੈਂ ਸੁਣੀ ਗਿਆ, ਵੱਡੇ ਨੇ, ਇਹ ਕਹਿੰਦੇ ਤੁਹਾਨੂੰ ਉਹਨਾਂ ਨਾਲ ਐਂ ਗੱਲ ਕਰਨੀ। ਉਹ ਤਾਇਆ ਜੀ ਕਹਿੰਦੇ ਸੀ। ਮੈਂ ਤਾਇਆ ਜੀ ਜੇ ਮੈਂ ਆਪਦੇ ਬਾਪ ਦੀ ਨਹੀਂ ਸੁਣ ਰਿਹਾ, ਮੈਂ ਤੁਹਾਡੀ ਕਿਉਂ ਸੁਣੂੰਗਾ? ਤੁਸੀਂ ਜਾਓ, ਸਾਡੇ ਘਰ ਦਾ ਝਗੜਾ ਅਸੀਂ ਨਿਬੇੜ ਦਾਂਗੇ, ਜੇ ਨਾ ਨਿਬੜਿਆ ਫਿਰ ਤੁਹਾਡੇ ਕੋਲ ਆ ਜਾਂਗੇ। ਸੋ ਪਿੰਡ ਦੇ ਝਗੜੇ ਵਾਸਤੇ ਪੰਚਾਇਤ, ਗ੍ਰਾਮ ਸਭਾ, ਲੋਕਾਂ ਨੇ, ਵੋਟਰਾਂ ਨੇ ਇਹ ਜਿਹੜਾ ਸਾਡੀ ਸਥਿਤੀ ਆ ਕਿ ਕੋਈ ਗੱਲ ਨਹੀਂ ਜੀ, ਸਾਡਾ ਆਪਸੀ ਝਗੜਾ, ਇੱਥੇ ਪੁਲਿਸ ਦਾ, ਥਾਣੇ ਦਾ, ਘੜੰਮ ਚੌਧਰੀਆਂ ਦਾ ਕੋਈ ਮਤਲਬ ਨਹੀਂ ਹੈ। ਹਾਂ, ਜੇ ਕੋਈ ਬਹੁਤ ਹੀ ਅੱਤ ਆ ਗਈ ਫਿਰ ਦੇਖ ਲਾਂਗੇ, ਤੁਹਾਡੀ ਮਦਦ ਲੈ ਲਾਂਗੇ। ਜਿਹੜੀ ਮਦਦ ਦੀ ਜਿਹੜਾ ਬੱਚਾ ਆਪੇ ਤੁਰ ਸਕਦਾ ਹੈ। ਹੁਣ ਇਹ ਕੀ ਚਾਹੁੰਦੇ ਨੇ? ਮੈਂ ਆਪਦੀ ਜਿਹੜੀ ਵਿਗਿਆਨ ਦੀ ਪੜ੍ਹਾਈ ਹੈ ਉਹਦੇ ਵਿੱਚੋਂ ਗੱਲ ਕਰ ਰਿਹਾ। ਜਿਹੜੇ ਬੱਚੇ ਨੂੰ ਜੰਮਣ ਸਾਰ ਜੰਗਲ 'ਚ ਭੇਜ ਦਿਓ, ਉਹ ਬੋਲਣਾ ਨਹੀਂ ਸਿੱਖ ਸਕਦਾ, ਫਿਰ ਤੁਹਾਡੇ 'ਤੇ ਨਿਰਭਰ ਰਹੇਗਾ, ਕਿਉਂਕਿ ਤੁਸੀਂ ਉਹਨੂੰ ਤਾਂ ਸਮਾਜ 'ਚ ਰਹਿਣ ਹੀ ਨਹੀਂ ਦਿੱਤਾ, ਜੰਗਲ 'ਚ ਭੇਜ ਤੱਕ ਭੇਜ ਕੇ ਦੇਖ ਲਿਓ, ਜਿਹੜੇ ਮਰਜ਼ੀ ਬੱਚੇ ਨੂੰ ਭੇਜ ਦਿਓ। ਕਿੰਨੇ ਬੱਚੇ ਸਾਡੇ ਕੋਲ ਮਾਵਾਂ ਆਉਂਦੀਆਂ ਨੇ, ਇਹ ਜੀ ਬੋਲਦਾ ਨਹੀਂ। ਮੈਂ ਕਿਹਾ ਤੁਸੀਂ ਇਹਨੂੰ ਬੁਲਾਉਂਦੇ ਨਹੀਂ। ਪਹਿਲਾਂ ਕੋਈ ਤਾਇਆ, ਚਾਚਾ, ਮਾਮੀ, ਮਾਸੀ, ਬਾਬਾ, ਅੰਮਾ ਕਹੀ ਜਾਂਦੇ, ਉਹ ਕੀ ਕਬੂਤਰ, ਉਹ ਕੀ ਕਬੂਤਰ, ਉਹ ਬੋਲਣਾ ਸਿੱਖ ਜਾਂਦਾ ਸੀ। ਉਹਦੇ ਨਾਲ ਤੁਸੀਂ ਗੱਲ ਹੀ ਨਹੀਂ ਕਰਦੇ, ਵਿਚਾਰਾ ਬੋਲਣਾ ਕਿੱਥੋਂ ਸਿੱਖੇ, ਸੁਣ ਲੈਂਦਾ। ਸੋ ਇਸ ਕਰਕੇ ਇਸੇ 'ਚ ਹੀ ਇਹ ਜਿਹੜੇ ਬੱਚੇ ਨੂੰ ਤੁਸੀਂ ਗੋਦੀ ਚੁੱਕ ਕੇ ਲਿਜਾਓਗੇ, ਉਹ ਤੁਰਨਾ ਨਹੀਂ ਸਿੱਖ ਸਕਦਾ, ਉਹਦੀਆਂ ਲੱਤਾਂ 'ਚ ਜਾਨ ਨਹੀਂ ਆ ਸਕਦੀ। ਅਸੀਂ ਮਰੀਜ਼ ਦਾ ਵੱਡਾ ਆਪਰੇਸ਼ਨ ਕਰਕੇ ਦੂਜੇ ਦਿਨ ਕਹਿਣਾ ਤੁਰੋ, ਆਹ ਵਾਰਡ 'ਚ ਹੀ ਜਾਓ, ਬਾਥਰੂਮ ਆਪੇ ਜਾਓ, ਇੱਥੇ ਬੈੱਡ ਪੈਣ ਨਹੀਂ ਦੇਣਾ। ਸਾਨੂੰ ਪਤਾ ਸਾਡੀਆਂ ਸ਼ਿਕਾਇਤਾਂ ਕਰਦੇ ਨੇ ਉਹ ਕਿ ਜੀ ਮੇਰਾ ਪੇਟ ਪਾੜਿਆ ਪਿਆ ਸੀ, ਮੈਨੂੰ ਫੇਰ ਤੋੜਤਾ। ਤੋੜਨਾ ਹੋਏਗਾ। ਹਾਂ, ਜੇ ਅਸੀਂ ਇਸ ਗੱਲ ਦੇ ਲਾਲਚੀ ਹਾਂ ਵੀ ਸਾਡੇ ਕੋਲ ਹੀ ਆਉਣ, ਮੁੜ ਮੁੜ ਕੇ ਆਪਰੇਸ਼ਨ ਵਾਸਤੇ ਆਈ ਜਾਣ, ਮੁੜ ਮੁੜ ਕੇ ਨੋਟ ਦੇਈ ਜਾਣ, ਫਿਰ ਅਸੀਂ ਉਹਨਾਂ ਨੂੰ ਬੜੇ ਖੁਸ਼ ਕਰੀ ਜਾਵਾਂਗੇ ਵੀ ਸ਼ਾਬਾਸ਼ ਸਹੀ ਪੈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੋ ਇਸ ਕਰਕੇ ਸਾਨੂੰ ਆਪਣੀਆਂ ਲੱਤਾਂ 'ਤੇ ਖੜ੍ਹੇ ਹੋਣ ਤੋਂ ਉਹ ਰੋਕਦੇ ਨੇ, ਸਾਡੀਆਂ ਲੱਤਾਂ ਨੂੰ ਕਮਜ਼ੋਰ ਕਰਦੇ ਨੇ। ਜਿਹੜੀ ਸਾਨੂੰ ਕੁਦਰਤ ਨੇ ਤਾਕਤ ਦਿੱਤੀ ਹੈ, ਜਿਹੜੇ ਸਾਨੂੰ ਕੁਦਰਤ ਨੇ ਸਾਧਨ ਦਿੱਤੇ ਨੇ, ਉਹ ਸਾਡੇ ਤੋਂ ਖੋਹ ਰਹੇ ਨੇ। ਬਾਬਾ ਨਾਨਕ ਨੇ ਕਿਹਾ, ਪਹਿਲੋ ਦੇ ਤੈ ਰਿਜ਼ਕ ਸਮਾਹਾ, ਪਾਛੇ ਦੇ ਤੈ ਜੰਤ ਉਪਾਹਾ। ਉਹ ਜਿਹੜਾ ਰਿਜ਼ਕ ਅੱਜ ਮੋਦੀ ਜੀ ਕਹਿ ਰਹੇ ਨੇ ਕਿ ਮੈਂ 80 ਕਰੋੜ ਲੋਕਾਂ ਨੂੰ 5 ਕਿਲੋ ਅਨਾਜ 5 ਸਾਲ ਹੋਰ ਵਧਾਤਾ। ਉਹਨੂੰ ਪੁੱਛੋ, ਮੈਂ ਦੁਕਾਨਦਾਰ ਹਾਂ, ਉਹ ਝੋਲੀ ਭਰ ਕੇ ਕਣਕ ਦੀ ਜਾਂ ਮੱਕੀ ਦੀ ਜਾਂ ਕਪਾਹ ਦੀ ਲਿਆਉਂਦਾ ਸੀ, ਉਹ 'ਚੋਂ ਚੰਗੇ ਪੈਸੇ ਬਣਾ ਲੈਣੇ, ਜਾਂਦੇ ਉਹਦੇ ਜਵਾਕ ਨੂੰ ਰੂੰਗੇ 'ਚ 2 ਮਿੱਠੀਆਂ ਗੋਲੀਆਂ ਦੇ ਦੇਣੀਆਂ ਨੇ। ਇਹ ਕੋਈ ਆਸਾਨ ਹੈ? ਸਾਡਾ ਜਿਹੜਾ ਕੁਦਰਤ ਨੇ ਰਿਜ਼ਕ ਦਿੱਤਾ ਹੋਇਆ ਸੀ, ਸਭ ਕੁਝ ਸਾਡਾ ਹਿੱਸਾ ਸੀ, ਉਹਦੇ ਪਹਿਲਾਂ ਕਬਜ਼ਾ ਕਰਾਤਾ ਤੁਸੀਂ ਅੰਬਾਨੀਆਂ ਅਡਾਨੀਆਂ ਦਾ। ਹੁਣ ਤੁਸੀਂ ਕਹਿੰਦੇ ਤੁਹਾਨੂੰ ਅਨਾਜ ਦੇ ਰਹੇ ਹਾਂ 5 ਕਿਲੋ। ਅਸੀਂ ਵੀ ਇਹੀ ਸਮਝੀ ਜਾਂਦੇ ਹਾਂ ਵੀ ਤਾਂ ਸਰਕਾਰ ਬੜੀ ਚੰਗੀ ਹੈ, ਸਾਨੂੰ ਪਤਾ ਨਹੀਂ ਵੀ ਸਾਡਾ ਸਾਰਾ ਕੁਝ ਖੋਹ ਕੇ 5 ਕਿਲੋ ਰੋਟੀਆਂ ਦੇ ਰਹੇ ਨੇ ਵੀ ਤਾਂ ਕਿ ਮਰ ਨਾ ਜਾਓ। ਸਾਡੇ ਭਾਂਡੇ ਵੀ ਤਾਂ ਤੁਸੀਂ ਮਾਂਜਣੇ ਨੇ ਨਾ। ਸੋ ਇਸ ਕਰਕੇ ਸਾਨੂੰ ਇਹ ਸਮਝਣਾ ਪਏਗਾ ਵੀ ਸਾਡਾ ਹੱਕ ਹੈ, ਔਰ ਗ੍ਰਾਮ ਸਭਾ ਦੇ ਰਾਹੀਂ ਅਸੀਂ ਇਹ ਸਾਰੇ ਹੱਕ ਜਿੰਨੇ ਨਸ਼ਿਆਂ ਦੇ ਉੱਤੇ ਅਸੀਂ ਉਹ ਲੇਖ ਵਗੈਰਾ ਦੇ ਅਸੀਂ ਕਿਤਾਬਾਂ ਵੀ ਲਿਖ ਰਹੇ ਹਾਂ ਹੁਣ 3-4, ਜਿਨ੍ਹਾਂ ਦੇ ਵਿੱਚ ਇਕੱਲੀ ਇਕੱਲੇ ਲੇਖ ਜਿਹੜੇ ਉਹ ਲੇਖ ਹੀ ਅਸੀਂ ਉਹਨੂੰ ਰੀਪਰੋਡਿਊਸ ਕਰ ਰਹੇ ਹਾਂ। ਅਤੇ ਕਿਵੇਂ ਤੁਸੀਂ ਹਰ ਵਿਅਕਤੀ ਨੂੰ ਪਿੰਡ ਦੇ ਨੂੰ, ਕਮਜ਼ੋਰ ਤੋਂ ਕਮਜ਼ੋਰ ਨੂੰ, ਪਿੰਡ ਦੇ ਸਕੂਲ ਦਾ ਕਿਵੇਂ ਸੁਧਾਰ ਹੋ ਸਕਦਾ ਹੈ, ਪਿੰਡ ਦੀ ਜੇ ਕੋਈ ਉੱਥੇ ਸਬ ਸੈਂਟਰ ਹੈ, ਕੋਈ ਡਿਸਪੈਂਸਰੀ ਹੈ, ਉਹਦਾ ਕਿਵੇਂ ਸੁਧਾਰ ਹੋ ਸਕਦਾ ਹੈ, ਪਟਵਾਰਖਾਨਾ ਕਿਵੇਂ ਠੀਕ ਚੱਲ ਸਕਦਾ ਹੈ, ਨਹਿਰੀ ਪਟਵਾਰੀ ਕਿਵੇਂ ਕੰਮ ਕਰੇ, ਜਿਹੜਾ ਜਿਹਨੂੰ ਗੁਰਦੌਰ ਕਹਿੰਦੇ ਨੇ ਕਈ ਲੋਕ, ਉਹ ਕਿਵੇਂ ਕੰਮ ਕਰੇ, ਜੋ ਨਹੀਂ ਕਰਦਾ ਤਾਂ ਕਿਵੇਂ ਕਰਾਉਣਾ। ਸੋ ਇਹ ਸਾਰਾ ਕੁਝ ਜਿਹੜਾ ਹੈ, ਥਾਣੇ ਦੀ ਕਿੰਨੀ ਕੁ ਦਖਲਅੰਦਾਜ਼ੀ ਹੋ ਸਕਦੀ ਹੈ। ਨਵੇਂ ਕਾਨੂੰਨ ਬਣ ਗਏ ਨੇ ਅਤੇ ਉਹਦੇ ਵਿੱਚ ਬੜਾ ਕੁਛ ਹੋ ਸਕਦਾ ਹੈ, ਪਰ ਜੇ ਗ੍ਰਾਮ ਸਭਾਵਾਂ ਤਕੜੀਆਂ ਹੋਣਗੀਆਂ ਤਾਂ ਅਸੀਂ ਇਹਨਾਂ ਦਾ ਮੁਕਾਬਲਾ ਕਰ ਸਕਦੇ ਹਾਂ। ਇੱਥੇ ਤਾਂ ਚੋਣਾਂ ਨਹੀਂ ਹੁੰਦੀਆਂ ਉਹਦੇ ਨਾਲ, ਮਸ਼ੀਨ ਨਾਲ, ਪਰ ਆ ਪਿੱਛੇ ਆਪਾਂ ਮਸ਼ੀਨ ਨਾਲ ਚੋਣਾਂ ਬੜਾ ਹੁਕਮ ਨਾਲ ਕਿਹਾ ਵੀ ਬਿਲਕੁਲ ਠੀਕ ਹੋਏਗਾ। 542 ਸੀਟਾਂ ਦੀ ਚੋਣ ਹੋਈ ਹੈ। ਇੱਕ ਤੇ ਧੱਕਾ ਜਿਵੇਂ ਇੱਥੇ ਚੰਡੀਗੜ੍ਹ 'ਚ ਹੋਇਆ ਸੀ, ਉਹ ਕਰ ਲਿਆ। ਉਹ 542 'ਚ ਪੰਚਾਇਤ ਚੋਣਾਂ 'ਚ ਚੇਤਨ ਹੈ ਨਾ ਇਹਨਾਂ ਗੱਲਾਂ 'ਤੇ, ਭਾਵੇਂ ਮਸ਼ੀਨ ਨਹੀਂ, ਡੱਬੇ 'ਚ ਵੀ ਬਹੁਤ ਕੁਛ ਕਰਦੇ ਨੇ। 542 'ਚੋਂ ਸਿਰਫ 4 ਸੀਟਾਂ ਨੇ ਜਿੱਥੇ ਜਿੰਨੀਆਂ ਵੋਟਾਂ ਉਹਦੇ 'ਚ ਪਈਆਂ ਮਸ਼ੀਨ 'ਚ ਉਨੀਆਂ ਹੀ ਨਿਕਲੀਆਂ ਨੇ ਗਿਣਨ ਵੇਲੇ। ਇੱਕ ਲਕਸ਼ਦੀਪ ਹੈ, ਇੱਕ ਦਮਨ ਦੀਊ ਹੈ, ਇੱਕ ਅਮਰੇਠੀ ਹੈ ਗੁਜਰਾਤ ਦੀ, ਇੱਕ ਤਿੰਗਲਾ ਕੇਰਲਾ ਦਾ। ਬਾਕੀ 538 ਦੇ ਉੱਤੇ ਵੋਟਾਂ ਜਾਂ ਘੱਟ ਨਿਕਲੀਆਂ ਨੇ ਜਾਂ ਵੱਧ ਨਿਕਲੀਆਂ ਨੇ। ਉਹਨੂੰ ਪੁੱਛੋ 16,791 ਵੋਟਾਂ ਘੱਟ ਇੱਕ 'ਚ, 16,000 ਵੋਟ ਘੱਟ ਹੈ, 9,000 ਘੱਟ ਹੈ, 10,000 ਘੱਟ ਹੈ। ਉਹ ਇਲੈਕਸ਼ਨ ਕਮਿਸ਼ਨ ਨੂੰ, ਚੋਣ ਕਮਿਸ਼ਨ ਨੂੰ ਕੋਈ ਪੁੱਛੇ ਵੀ ਤੂੰ ਕਰਦਾ ਕੀ ਹੈ, ਕਾਹਦੇ ਵਾਸਤੇ ਬੈਠਾ? ਇਹ ਇੱਕ ਗੋਲਕ ਹੈ, ਜਿੰਨੇ ਇਹ 'ਚ ਪੈਸੇ ਪਾਤੇ ਉਨੇ ਨਿਕਲਣੇ ਚਾਹੀਦੇ ਨੇ। ਜੇ ਵੱਧ ਘੱਟ ਨਿਕਲਦੇ ਨੇ, ਇਹਦਾ ਮਸ਼ੀਨ ਖਰਾਬ ਹੈ ਜਾਂ ਮਸ਼ੀਨ ਝੂਠ ਬੋਲਦੀ ਹੈ ਜਾਂ ਕਿਸੇ ਨੇ ਛੇੜਛਾੜ ਕਰੀ ਹੈ। ਇਹ ਤਾਂ ਹੋ ਹੀ ਨਹੀਂ ਸਕਦਾ ਜਿੰਨੇ ਪਏ ਨੇ ਉਨੇ ਨਹੀਂ। ਜਦ ਉਹਨੇ ਗਿਣਤੀ ਪੂਰੀ ਨਹੀਂ ਨਿਕਲ ਰਹੀ ਤੇ ਕੀ ਪਤਾ ਵੀ ਨੋਟ 10-10 ਦੇ ਪਾਏ ਹੋਣ, ਨਿਕਲਦੇ ਹੋਣ 20-20 ਵਾਲੇ, ਪਾਏ ਹੋਣ ਨੋਟ, ਨਿਕਲਦੇ ਹੋਣ ਸਿੱਕੇ, ਇਹ ਵੀ ਕੀ ਪਤਾ। ਫਿਰ ਜਦ ਗਿਣਤੀ ਦੀ ਹੇਰਾਫੇਰੀ ਹੋ ਸਕਦੀ ਹੈ ਤਾਂ ਉਹਦੀ ਜਿਹੜੀ ਗੁਣਵੱਤਾ ਕਿ ਜਿਹਨੂੰ ਵੋਟ ਪਾਈ ਉਹ ਨਹੀਂ ਜਾਣੀ ਹੈ, ਉਹਦੇ ਉੱਤੇ ਵੀ ਸਵਾਲ ਖੜ੍ਹਾ ਹੋ ਸਕਦਾ ਹੈ। ਇਹ ਸਵਾਲਾਂ ਨੂੰ ਰੋਕਣ ਵਾਸਤੇ ਵੀ, ਇਹ ਸਵਾਲਾਂ ਦੇ ਹੱਲ ਵਾਸਤੇ ਵੀ ਲੋਕਾਂ ਦੀ ਤਾਕਤ ਜ਼ਰੂਰੀ ਹੈ। ਔਰ ਲੋਕਾਂ ਦੀ ਤਾਕਤ ਦਾ ਸਭ ਤੋਂ ਵੱਡਾ ਜ਼ਰੀਆ ਸੰਵਿਧਾਨਕ ਤੌਰ 'ਤੇ ਸਾਨੂੰ ਮਿਲਿਆ ਹੋਇਆ ਜਿਹੜਾ ਉਹ ਗ੍ਰਾਮ ਸਭਾ ਹੈ। ਸ਼ਹਿਰਾਂ 'ਚ ਲਾਗੂ ਹੋ ਜਾਏ ਉਹ ਵਾਰਡ ਸਭਾ। ਇਹਦੇ ਰਾਹੀਂ ਜਦ ਅਸੀਂ ਉੱਠ ਕੇ ਖੜ੍ਹੇ ਹੋ ਗਏ, ਜਦ ਅਸੀਂ ਕਾਗ ਬਣ ਗਏ, ਫਿਰ ਕੋਈ ਪਰਵਾਹ ਨਹੀਂ ਹੁੰਦੀ। ਫਿਰ ਜਨਤਾ ਦੇ ਸਾਹਮਣੇ ਸਭ ਕਿਸੇ ਨੂੰ ਝੁਕਾ ਲੈਂਦੇ ਨੇ। ਅਤੇ ਕਿਸੇ ਕਵੀ ਨੇ ਕਿਹਾ, ਜੇ ਥੰਮੇ ਜਾ ਸਕਦੇ ਨੇ, ਜੇ ਥੰਮੇ ਜਾ ਸਕਦੇ ਨੇ ਵਗਦੇ ਦਰਿਆਵਾਂ ਦੇ ਪਾਣੀ, ਫਿਰ ਕਿਉਂ ਨਹੀਂ ਮੁੱਕ ਸਕਦੀ ਸਾਡੀ ਵੀ ਦੁੱਖਾਂ ਦੀ ਇਹ ਕਹਾਣੀ, ਫਿਰ ਕਿਉਂ ਨਹੀਂ ਮੁੱਕ ਸਕਦੀ ਸਾਡੀ ਵੀ ਦੁੱਖਾਂ ਦੀ ਇਹ ਕਹਾਣੀ। ਇਹ ਮੁੱਕੇਗੀ ਕਿੱਦਣ? ਜਿੱਦਣ ਲੋਕ ਉੱਠ ਕੇ ਤੁਰ ਪੈਣਗੇ। ਮੈਂ ਦੋ ਲਾਈਨਾਂ ਕਹਿ ਕੇ ਖਤਮ ਕਰਦਾ ਆਪਦੀ ਗੱਲ। ले मशालें चल पड़े हैं लोग मेरे गाँव के, ले मशालें। ਚਲੋ ਤੁਸੀਂ ਵੀ ਗਾ ਕੇ ਦੇਖ ਲਓ ਯਾਰ ਨਾਲ, ਜਿੰਨਾ ਤੋਂ ਬੋਲਿਆ ਜਾਂਦਾ ਉੱਚੀ ਤੇ ਨੇਠੋ ਦੀ ਸਾਰੀ ਵੈਸੇ ਰਲ ਕੇ। ले मशालें चल पड़े हैं लोग मेरे गाँव के, अब अंधेरा जीत लेंगे लोग मेरे गाँव के। ले मशालें चल पड़े हैं लोग मेरे गांव के, पूछती है झोंपड़ी और पूछते हैं खेत भी।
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 लुटते कब तलक रहेंगे लोग मेरे गांव के।
लुटते कब तक रहेंगे लोग मेरे गांव के।
लुटते कब तलक रहेंगे लोग मेरे गांव के।
लोग मेरे गांव के।
ले मशालें चल पड़े हैं लोग मेरे गांव के।
ले मशालें चल पड़े हैं लोग मेरे गांव के।
अब अंधेरा जीत लेंगे लोग मेरे गांव के।
अब अंधेरा जीत लेंगे लोग मेरे गांव के।
बिन पढ़े यहाँ कुछ भी नहीं मिलता ये जानकर। बिन पढ़े यहाँ कुछ भी नहीं मिलता ये जानकर। ले किताबें चल पड़े हैं लोग मेरे गांव के।
ले किताबें चल पड़े हैं लोग मेरे गांव के।
ले मशालें चल पड़े हैं लोग मेरे गांव के।
ले मशालें चल पड़े हैं लोग मेरे गांव के।
बिन लड़े यहाँ कुछ भी नहीं मिलता ये जानकर। बिन लड़े यहाँ कुछ भी नहीं मिलता ये जानकर। अब लड़ाई लड़ रहे हैं लोग मेरे गांव के।
अब लड़ाई लड़ रहे हैं लोग मेरे।
अब लड़ाई लड़ रहे हैं लोग मेरे गांव के।
अब लड़ाई लड़ रहे हैं लोग मेरे।
ले मशालें चल पड़े हैं लोग मेरे गांव के। ले मशालें चल पड़े हैं लोग मेरे गांव के।